ਚੈਨਲ, ਮੈਂ ਤੁਹਾਡਾ ਆਪਣਾ ਰਿਪੋਰਟਰ ਰੋਹਿਤਪੁਰੀ। ਸੋ ਅਸੀਂ ਅੱਜ ਬਾਬਾ ਬਾਲਕ ਨਾਥ ਮੰਦਿਰ, ਜੋ ਕਿ ਮਹੱਲਾ ਭੱਲਿਆਂ ਨਿਆਈ ਗਲੀ ਵਿਖੇ ਖੜੇ ਆ ਜੀ, ਉੱਥੇ ਦੇ ਪ੍ਰਧਾਨ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਜੀ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਨਾਂ ਜੀ ਤੁਹਾਡਾ?
ਸੁਮੇਸ਼ ਅਰੋੜਾ।
ਤੇ ਤੁਸੀਂ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਮੇਲਾ ਜੀ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕੀਤਾ ਗਿਆ ਤੇ ਜੋ ਵੀ ਉਹਨਾਂ ਦੀਆਂ ਆਪਣੀਆਂ ਹਦਾਇਤਾਂ ਸੀਗੀਆਂ ਵੀ ਘੱਟ ਬੰਦਿਆਂ ਦੇ ਨਾਲ ਔਰ ਸੈਨੀਟਾਈਜ਼ਰ ਵਗੈਰਾ ਔਰ ਸਭ ਦੇ ਮਾਸਕ ਵਗੈਰਾ ਔਰ ਸੋਸ਼ਲ ਡਿਸਟੈਂਸਿੰਗ ਦਾ ਪੂਰਾ ਪੂਰਾ ਧਿਆਨ ਰੱਖਿਆ ਗਿਆ। ਔਰ ਇਸ ਮੇਲੇ ਦੀਆਂ ਮੈਂ ਮਿੰਟੂ ਬਾਬਾ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ ਔਰ ਸਭ ਸੰਗਤਾਂ ਨੂੰ।
ਤੇ ਬਾਬਾ ਜੀ ਬਾਬਾ ਜੀ ਦਾ ਇੱਥੇ ਗੁਣਗਾਨ ਵੀ ਕੀਤਾ ਗਿਆ ਪ੍ਰਧਾਨ ਜੀ ਕੋਈ?
ਹਾਂਜੀ ਹਾਂਜੀ, ਇੱਥੇ ਜੀ ਬਾਬਾ ਜੀ ਦੀ ਚੌਂਕੀ ਲਗਾਈ ਗਈ, ਜੋ ਕਿ ਸ਼ਰਧਾ ਪੂਰਵਕ ਸੰਗਤਾਂ ਨੇ ਉਹਨਾਂ ਦਾ ਗੁਣਗਾਨ ਸੁਣਿਆ ਔਰ ਬਾਕੀ
ਸੋਸ਼ਲ ਡਿਸਟੈਂਸ ਦਾ ਤੁਸੀਂ ਧਿਆਨ ਰੱਖਿਆ ਜੀ?
ਜੀ ਜੀ।
ਤੇ ਸਰਕਾਰ ਦੀਆਂ ਹਦਾਇਤਾਂ ਪੂਰੀਆਂ ਮੰਨੀਆਂ ਜੀ?
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਿੰਮੀ ਹੈ ਜੀ।
ਤੇ ਤੁਹਾਡਾ ਇਸ ਸਾਲ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ ਜੀ। ਜੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ, ਉਹਦੇ ਅਨੁਸਾਰ ਆਪਾਂ ਚੱਲੇ ਹਾਂ ਅਤੇ ਜੋ ਵੀ ਆ ਹਰ ਸਾਲ ਆਪਾਂ ਕਰਾਈਦਾ ਪ੍ਰੋਗਰਾਮ, ਇਸ ਸਾਲ ਬਾਬਾ ਜੀ ਦੀ ਚੌਂਕੀ ਦੇ ਵਿੱਚ ਜੋ ਇਕੱਠ ਸੀਗਾ, ਉਹਨੂੰ ਸਰਕਾਰ ਦੀਆਂ ਮੱਦੇ ਨਜ਼ਰ ਰੱਖ ਕੇ, ਪਾਲਣਾ ਕਰਕੇ ਉਸ ਹਿਸਾਬ ਨਾਲ ਆਪਾਂ ਚੱਲੇ ਹਾਂ ਜੀ।
ਤੇ ਸਰ, ਇੱਥੇ ਬਾਬਾ ਜੀ ਦਾ ਗੁਣਗਾਨ ਵੀ ਕੀਤਾ ਗਿਆ ਜੀ?
ਜੀ, ਚੌਂਕੀ ਹੋਈ ਹੈ ਜੀ ਬਾਬਾ ਜੀ ਦੇ ਨਾਮ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਤੁਸੀਂ ਦੇਖ ਰਹੇ ਹੋ Ekta Lehar ਚੈਨਲ, ਮੈਂ ਤੁਹਾਡਾ ਆਪਣਾ ਰਿਪੋਰਟਰ ਰੋਹਿਤਪੁਰੀ।